ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਅੱਜ ਸਵੇਰ ਦੇ ਸਮੇਂ 'ਚ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅਸੀਂ ਆਪਣੇ ਹੱਥਾਂ ਨੂੰ ਚੁੱਕ ਕੇ ਪਰਮੇਸ਼ਰ ਦਾ ਸਾਰੇ ਭੈਣ ਭਰਾ ਧੰਨਵਾਦ ਕਰਾਂਗੇ। ਤਾਰੀਫ, ਤਾਰੀਫ, ਧੰਨਵਾਦ, ਧੰਨਵਾਦ, ਧੰਨਵਾਦ। ਮੇਰੇ ਮਹਾਨ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਸ਼ੁਕਰ ਕਰਦੇ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਰਾਤ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਮਹਾਨ ਪਿਤਾ ਪਰਮੇਸ਼ਰ, ਤੁਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਜਿੰਨੇ ਵੀ ਭਾਈ ਭੈਣ ਪਿਤਾ ਇਸ ਵਚਨ ਨੂੰ ਸੁਣਦੇ ਨੇ, ਪਿਤਾ ਪਰਮੇਸ਼ਰ ਪ੍ਰਾਰਥਨਾ ਨੂੰ ਸੁਣਦੇ ਨੇ, ਸਭ ਨੂੰ ਤੁਹਾਡੇ ਹੱਥਾਂ 'ਚ ਪਿਤਾ ਸੌਂਪਦੇ ਆ ਮੇਰੇ ਪਿਆਰੇ ਪ੍ਰਭੂ ਜੀ। ਕੱਲੇ ਕੱਲੇ ਦੇ ਜੀਵਨ ਨੂੰ ਪਿਤਾ ਚੇਂਜ ਕਰ ਦਿਓ ਮੇਰੇ ਪਿਆਰੇ ਪ੍ਰਭੂ ਜੀ। ਇਹਨਾਂ ਦੀ ਲਾਈਫ, ਇਹਨਾਂ ਦੇ ਪਿਤਾ ਪਰਮੇਸ਼ਰ ਬੱਚਿਆਂ ਦੀ ਲਾਈਫ ਚੇਂਜ ਹੋ ਜੇ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ, ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੀ ਹਾਂ, ਆਮੀਨ। ਇਹ ਅਸੀਂ ਵਚਨ 'ਚ ਦੇਖਾਂਗੇ ਮਰਕੁਸ ਬਾਰਾਂ ਦੀ ਦਸ ਤੇ ਗਿਆਰਾਂ 'ਚ ਲਿਖਿਆ ਹੈ, ਸੋ ਕੀ ਤੁਸੀਂ ਇਹ ਲਿਖਤੀ 'ਚ ਨਹੀਂ ਪੜ੍ਹਿਆ, ਜਿਹੜਾ ਪੱਥਰ ਰਾਜੇ ਨੇ ਰੰਦਿਆ ਸੋ ਹੀ ਸਿਰੇ ਦਾ ਖੂੰਜਾ ਹੋ ਗਿਆ। ਇਸ ਲਈ ਪ੍ਰਭੂ ਦੇ ਵੱਲੋਂ ਹੈ ਅਤੇ ਸਾਡੀ ਨਜ਼ਰ ਵਿੱਚ ਅੜਚਨ ਹੈ। ਸੱਚਮੁੱਚ ਅੱਜ ਤੁਹਾਡੇ ਜੋ ਵੀ ਕੰਮ, ਜੋ ਵੀ ਤੁਹਾਡੇ ਰਿਸ਼ਤੇਦਾਰ ਆਪਣੇ ਆਪ ਨੂੰ ਘਮੰਡ 'ਚ ਆਪਣੇ ਆਪ ਨੂੰ ਉੱਚੇ ਕਰਦੇ ਪਏ ਨੇ, ਪਰ ਪਰਮੇਸ਼ਰ ਦੀ ਨਜ਼ਰ 'ਚ ਤੁਸੀਂ ਉੱਚੇ ਕੀਤੇ ਗਏ ਜੇ। ਤੁਸੀਂ ਅੱਜ ਗਰੀਬੀ ਦੇ ਸ਼ਰਾਪ 'ਚੋਂ ਨਿਕਲ ਚੁੱਕੇ ਜੇ। ਤੁਹਾਨੂੰ ਪਰਮੇਸ਼ਰ ਆਪਣੇ ਹੀ ਕਿਸ ਤਰ੍ਹਾਂ ਰਾਜੇ ਨੇ ਰੰਦਿਆ ਨਾ, ਤੁਹਾਡੇ ਰਿਸ਼ਤੇਦਾਰਾਂ ਨੇ ਰੰਦਿਆ, ਤੇ ਸੱਚਮੁੱਚ ਪਰਮੇਸ਼ਰ ਤੁਹਾਨੂੰ ਉਸੇ ਤਰ੍ਹਾਂ ਹੀ ਉੱਚੇ ਕਰ ਚੁੱਕਿਆ। ਤੁਸੀਂ ਗਰੀਬੀ ਦੇ ਸ਼ਰੀਰ ਸ਼ਰਾਬ 'ਚੋਂ ਨਿਕਲ ਚੁੱਕੇ ਜੇ। ਤੁਸੀਂ ਅੱਜ ਆਪਣੀ ਲਾਈਫ ਨੂੰ ਵੇਖੋਗੇ ਬਦਲਦੇ ਆ। ਅੱਜ ਪਰਮੇਸ਼ਰ ਤੁਹਾਡੀ ਜੀਵਨ ਬਦਲ ਚੁੱਕਿਆ। ਅੱਜ ਤੁਸੀਂ ਆਪਣੇ ਜੀਵਨਾਂ ਨੂੰ, ਆਪਣੇ ਦਿਲਾਂ ਹਿਰਦਿਆਂ ਨੂੰ ਖੋਲ੍ਹ ਕੇ ਇਸ ਵਚਨ ਤੇ ਅਮਲ ਕਰੋ। ਪਰਮੇਸ਼ਰ ਤੁਹਾਡੇ ਨਾਲ ਏ। ਤੁਹਾਨੂੰ ਜਿਸ ਤਰ੍ਹਾਂ ਤੁਹਾਡੇ ਰਿਸ਼ਤੇਦਾਰਾਂ ਨੇ ਆਪਣੇ ਆਪ ਨੂੰ ਰਾਜੇ ਸਮਝਦੇ ਨੇ, ਤੁਹਾਨੂੰ ਰੰਦਿਆ, ਤੁਹਾਨੂੰ ਪਰਮੇਸ਼ਰ ਨੇ ਉੱਚਾ ਸਿਰੇ ਦਾ ਖੂੰਜਾ ਬਣਾਇਆ, ਕਿਉਂਕਿ ਪਰਮੇਸ਼ਰ ਤੁਹਾਡੇ ਰਿਸ਼ਤੇਦਾਰ ਤੁਹਾਡੇ ਪੈਰਾਂ 'ਚ ਆ ਚੁੱਕੇ ਨੇ। ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਤੁਸੀਂ ਗਰੀਬੀ ਦੇ ਸ਼ਰਾਪ 'ਚ ਨਿਕਲ ਚੁੱਕੇ ਜੇ। ਤੁਸੀਂ ਪਰਮੇਸ਼ਰ ਤੁਹਾਨੂੰ ਨਵੇਂ ਸਿਰ ਤੋਂ ਜੀਵਨ ਦੇ ਚੁੱਕਿਆ। ਤੁਸੀਂ ਨਵੇਂ ਸਿਰ ਤੋਂ ਆਪਣੀ ਲਾਈਫ ਬਦਲਦਿਆਂ ਵੇਖੋਗੇ, ਆਪਣੇ ਬੱਚਿਆਂ ਦੀ ਲਾਈਫ ਬਦਲਦਿਆਂ ਵੇਖੋਗੇ। ਪਰਮੇਸ਼ਰ ਅੱਜ ਤੁਹਾਡੇ ਜੀਵਨ 'ਚ ਬਹੁਤ ਪੂਰੀ ਰੀਤੀ ਨਾਲ ਕੰਮ ਕਰੇਗਾ। ਆਮੀਨ। ਤੁਹਾਨੂੰ ਇਸ ਵਚਨ ਦੇ ਰਾਹੀਂ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਬਰਕਤ ਦੇ। ਆਮੀਨ। ਹਾਲੇਲੂਇਆ। ਧੰਨਵਾਦ, ਧੰਨਵਾਦ ਮੇਰੇ ਪਿਆਰੇ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਸ਼ੁਕਰ ਕਰਦੇ ਮੇਰੇ ਮਹਾਨ ਪਿਤਾ ਪਰਮੇਸ਼ਰ। ਜਿੰਨੇ ਵੀ ਭਾਈ ਭੈਣ ਪਿਤਾ ਪਰਮੇਸ਼ਰ ਇਸ ਵਚਨ ਨੂੰ ਪਿਤਾ ਸੁਣਨ ਮੇਰੇ ਪਿਆਰੇ ਪ੍ਰਭੂ ਜੀ, ਉਹਨਾਂ ਦੀ ਲਾਈਫ ਚੇਂਜ ਹੋ ਚੁੱਕੀ ਹੈ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੇ ਵੱਲੋਂ ਪਿਤਾ ਪਰਮੇਸ਼ਰ ਇਹ ਵਚਨ ਉਹਨਾਂ ਦੇ ਜੀਵਨ 'ਚ ਬੋਇਆ ਚੁੱਕਿਆ ਹੈ।
ਮੇਰੇ ਪਿਆਰੇ ਪ੍ਰਭੂ ਜੀ, ਜਦ ਉਹਨਾਂ ਦੇ ਰਿਸ਼ਤੇਦਾਰਾਂ ਨੇ ਪਿਤਾ ਇਹਨਾਂ ਨੂੰ ਰੰਦਿਆ ਮੇਰੇ ਪਿਆਰੇ ਪ੍ਰਭੂ ਜੀ, ਪਰ ਤੁਸੀਂ ਇਹਨਾਂ ਨੂੰ ਉੱਚਾ ਕਰ ਚੁੱਕੇ ਜੇ। ਇਹਨਾਂ ਦੀ ਲਾਈਫ ਪਿਤਾ ਤੁਸੀਂ ਚੇਂਜ ਕਰ ਚੁੱਕੇ ਜੇ, ਕਿਉਂਕਿ ਤੁਹਾਡਾ ਵਚਨ ਕਹਿੰਦਾ ਜਿੱਥੇ ਦੋ ਜਾਂ ਤਿੰਨ ਮੇਰੇ ਨਾਂ 'ਚ ਇਕੱਠੇ ਨੇ, ਉੱਥੇ ਮੈਂ ਹਾਜ਼ਰ ਹਾਂ। ਸੱਚਮੁੱਚ ਮੇਰੇ ਪਿਆਰੇ ਪ੍ਰਭੂ ਜੀ, ਤਾਂ ਇਹਨਾਂ ਨੇ ਤੁਹਾਨੂੰ ਪੁਕਾਰਿਆ, ਤੁਸੀਂ ਹਾਜ਼ਰ ਜੀ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਇਹਨਾਂ ਦੀ ਲਾਈਫ ਬਦਲ ਚੁੱਕੇ ਜੀ ਮੇਰੇ ਪਿਆਰੇ ਪ੍ਰਭੂ ਜੀ। ਅੱਜ ਤੱਕ ਗਰੀਬੀ ਤੇ ਸ਼ਰਾਪ ਚੋਂ ਪਿਤਾ ਨਿਕਲ ਚੁੱਕੇ ਨੇ ਮੇਰੇ ਪਿਆਰੇ ਪ੍ਰਭੂ ਜੀ। ਇਹਨਾਂ ਦੇ ਪਿਤਾ ਪਰਮੇਸ਼ਰ ਕੰਮਾਂ ਕਾਰਾਂ 'ਚ ਤੁਸੀਂ ਬਰਕਤ ਆਸ਼ੀਸ਼ ਪਾ ਚੁੱਕੇ ਜੀ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ, ਕਿ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਕਿਹਾ ਜੋ ਕੁਛ ਧਰਤੀ ਤੇ ਬੰਨੋਗੇ ਸਵਰਗ 'ਚ ਬੰਨਿਆ ਜਾਏਗਾ, ਜੋ ਕੁਛ ਧਰਤੀ ਤੇ ਖੋਲੋਗੇ ਸਵਰਗ 'ਚ ਖੁੱਲੇਗਾ। ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਲਈ ਆਸ਼ੀਸ਼ ਬਰਕਤ ਪਿਤਾ ਖੋਲਦੀ ਹਾਂ ਪਿਤਾ, ਸ਼ੈਤਾਨ ਦੀ ਯੋਜਨਾ ਉਹਨਾਂ ਦੇ ਜੀਵਨ 'ਚ ਆਊਟ ਦਫਾ ਦੂਰ ਬੰਨ੍ਹਦੀ ਹਾਂ। ਮੇਰੇ ਮਹਾਨ ਪਿਤਾ ਪਰਮੇਸ਼ਰ, ਇਹਨਾਂ ਨੂੰ ਪਿਤਾ ਤੁਹਾਡੇ ਜਿੰਦੇ ਲਹੂ ਦੇ ਵਿੱਚ ਕਵਰ ਕਰਦੀ ਹੈ। ਇਹਨਾਂ ਦੇ ਆਉਣ ਜਾਣ 'ਚ ਪਿਤਾ, ਇਹਨਾਂ ਦੇ ਗੱਡੀਆਂ ਕਾਰਾਂ 'ਚ, ਇਹਨਾਂ ਨੂੰ ਫੈਮਿਲੀ 'ਚ ਮੇਰੇ ਪਿਆਰੇ ਪ੍ਰਭੂ ਜੀ ਤੁਹਾਡੇ ਜਿੰਦੇ ਲਹੂ ਦੇ ਵਿੱਚ ਕਵਰ ਕਰਦੀ ਹਾਂ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ ਸ਼ੁਕਰ ਕਰਦੀ, ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ। God bless you all.